ਪਰ ਪਿਆਰੇ ਪਾਠਕੋ, ਕੀ ਤੁਹਾਨੂੰ ਨਹੀਂ ਲੱਗਦਾ ਅਜਿਹੀ ਔਰਤ ਵੀ ਇੱਕ ਕੌਮ ਵਾਂਗ ਹੈ ਜਿਸ ਨੂੰ ਪਾਦਰੀ ਤੇ ਸ਼ਾਸਕਾਂ ਨੇ ਦਬੋਚਿਆ ਹੋਇਆ ਹੈ? ਕੀ ਤੁਹਾਨੂੰ ਯਕੀਨ ਨਹੀਂ ਕਿ ਅਸਫਲ ਪਿਆਰ ਜੋ ਇੱਕ ਔਰਤ ਨੂੰ ਕਬਰ ਤੱਕ ਲਿਜਾਂਦਾ ਹੈ, ਉਸ ਉਪਰਾਮਤਾ ਵਾਂਗ ਹੈ ਜੋ ਧਰਤੀ ਦੇ ਲੋਕਾਂ ਨੂੰ ਆਪਣੇ ਵਿੱਚ ਜਜ਼ਬ ਕਰ ਲੈਂਦਾ ਹੈ? ਇੱਕ ਔਰਤ ਦੀ ਕੌਮ ਲਈ ਉਹੀ ਮਹੱਤਤਾ ਹੈ ਜੋ ਲੈਂਪ ਲਈ ਰੌਸ਼ਨੀ ਦੀ। ਜੇ ਲੈਂਪ ਵਿੱਚ ਤੇਲ ਘਟ ਜਾਵੇ ਤਾਂ ਕੀ ਰੌਸ਼ਨੀ ਘਟ ਨਹੀਂ ਜਾਵੇਗੀ? ਪਤਝੜ ਬੀਤ ਗਈ ਅਤੇ ਤੇਜ਼ ਹਵਾ ਨੇ ਦਰੱਖਤਾਂ ਤੋਂ ਪੀਲੇ ਪੱਤੇ ਉਡਾ ਮਾਰੇ ਤੇ ਮਾਰੋ-ਮਾਰੀ ਕਰਦੀ ਆ ਰਹੀ ਸਰਦ ਰੁੱਤ ਲਈ ਜ਼ਮੀਨ ਤਿਆਰ ਕਰ ਦਿੱਤੀ। ਮੈਂ ਆਪਣੀ ਹੀ ਸੁਪਨਿਆਂ ਦੀ ਦੁਨੀਆ ਵਿੱਚ ਗੁਆਚਿਆ ਆਲਾਂ ਬੈਰੂਤ ਸ਼ਹਿਰ ਵਿੱਚ ਇਕੱਲਾ ਹੀ ਬਿਨਾਂ ਸਾਥੀ ਤੋਂ ਸਾਂ, ਜੋ ਮੇਰੀ ਰੂਹ ਨੂੰ ਆਕਾਸ਼ ਦੀ ਬੁਲੰਦੀ ਤੱਕ ਲਿਜਾਂਦੀ ਤੇ ਫਿਰ ਧਰਤੀ ਦੀ ਹਿੱਕ ਵਿੱਚ ਡੂੰਘਾ ਦਫ਼ਨ ਕਰ ਦਿੰਦੀ। ਦੁਖੀ ਆਤਮਾ ਨੂੰ ਇਕਾਂਤ ਵਿੱਚ ਚੈਨ ਮਿਲਦਾ ਹੈ। ਇਸ ਨੂੰ ਭੀੜ ਭੜੱਕੇ ਤੋਂ ਨਫ਼ਰਤ ਹੈ, ਜਿਵੇਂ ਜ਼ਖਮੀ ਹਿਰਨ ਝੁੰਡ ਛੱਡ ਕੇ ਉਦੋਂ ਤੱਕ ਗੁਫਾ ਵਿੱਚ ਰਹਿੰਦਾ।